ਅ, ਦਾਤੀ ਬਣਾਉਣ ਦੇ ਲਈ ਅ, ਜਿਹੜਾ ਅ, ਸ਼ੁਰੂਆਤ ਕਿਸ ਜਗ੍ਹਾ ਤੋਂ ਹੁੰਦੀ ਹੈ? ਸਾਰਾ ਮਟੀਰੀਅਲ ਤੁਹਾਡੇ ਕੋਲੇ ਆਪਣੇ ਹੀ ਆਉਂਦਾ ਹੈ, ਆਪ ਤਿਆਰ ਕਰਦੇ ਹੋ?
ਮੈਨੂੰ ਹੋ ਗਏ ਜੀ ਘੱਟੋ ਘੱਟ ਜੀ ਸਤਾਈ ਅਠਾਈ ਸਾਲ ਦਾ ਹੋ ਗਏ ਜੀ।
ਸਤਾਈ ਅਠਾਈ ਸਾਲ, ਪੱਚੀ ਕੁ ਸਾਲ।
ਪੱਚੀ ਕੁ ਸਾਲ ਜੀ। ਹਾਂਜੀ, ਕੰਮ ਦੁਕਾਨ ਤੇ ਆਏ ਨੂੰ।
ਤੇ ਮਤਲਬ ਅ, ਜਿਹੜਾ ਇਹ ਅ, ਸਾਰਾ ਦਾਤੀ ਤਿਆਰ ਹੋ ਕੇ ਤੇ ਅ, ਦਾਤੀ ਇਹ ਅ, ਪੂਰੇ ਇੰਡੀਆ ਦੇ ਵਿੱਚ ਜਾਂਦੀ ਹੈ ਜਾਂ ਕਿੱਥੇ ਕਿੱਥੇ ਜਾਂਦੀ ਹੈ ਤੁਹਾਡੀ ਦਾਤੀ?
ਹਾਂਜੀ।
ਤੁਹਾਡੇ ਬਜ਼ੁਰਗਾਂ ਨੂੰ ਕਿੰਨਾ ਕੁ ਸਮਾਂ ਹੋ ਗਿਆ ਹੈ? ਕਿਉਂਕਿ ਤੁਸੀਂ ਨੌਜਵਾਨ ਹੋ ਤੇ ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਕਹਿੰਦੇ ਨੇ ਵੀ ਇਦਾਂ ਦੇ ਕੰਮ ਕਰਕੇ ਖੁਸ਼ ਨਹੀਂ, ਤੁਹਾਨੂੰ ਕਿਵੇਂ ਲੱਗਦਾ ਵੀ ਇਹ ਕੰਮ ਜਿਹੜਾ ਕਰਦੇ ਹੋ ਸੰਤੁਸ਼ਟੀ ਮਿਲਦੀ ਹੈ ਮਨ ਨੂੰ?
ਹਾਂਜੀ।
ਕਹਿੰਦੇ ਵੀ ਜੇ ਇੱਥੋਂ ਡੇਲੀ ਦੇ ਦਸ ਤੋਂ ਪੰਦਰਾਂ ਟਰੱਕ ਦਾਤੀਆਂ ਦੇ ਪੂਰੇ ਬਾਜ਼ਾਰ ਦੇ ਵਿੱਚੋਂ ਭਰ ਲਓ ਤਾਂ ਡੇਲੀ ਇੰਨੀ ਜਾਂਦੀ ਹੈ, ਕੀ ਗੱਲ ਸੱਚ ਹੈ ਜੀ?
ਬਿਲਕੁਲ ਸੱਚ ਹੈ ਜੀ, ਜਿੰਨੇ ਮਰਜ਼ੀ ਟਰੱਕ ਭਰ ਲਓ ਜੀ ਤੁਸੀਂ, ਚਾਹੇ ਦਸ ਟਰੱਕ ਰੋਜ਼ ਦੇ ਭਰ ਲਓ, ਉਹ ਵੀ ਭਰੇ ਜਾਣਗੇ।
ਹੂੰ ਹੂੰ ਅੱਛਾ,
ਇੰਨੀ ਦਾਤੀ ਬਣਦੀ ਆ ਇੱਥੇ ਮੰਡੀ 'ਚ। ਦਾਤੀ ਦੀ ਕੁਆਲਿਟੀ ਉਹ ਤਾਂ ਹਲਕੀ ਹੁੰਦੀ ਹੈ ਜੀ, ਇਹ ਹੁਣ ਸਾਰਿਆਂ ਨਾਲੋਂ ਹੈਵੀ ਦਾਤੀ ਹੈ ਜੀ।
ਹਾਂ, ਠੀਕ ਹੈ।
ਇਹਦੇ ਨਾਲ ਜਿਵੇਂ ਮੋਟਾ ਕੰਮ ਕਰਨਾ, ਬਾਜਰਾ ਬੂਜਰਾ ਚਰੀ ਚਰੀ ਮੋਟਾ ਕੰਮ ਇਹ ਵੱਢਦੀ ਆ।
ਹੂੰ
ਜਿਹੜੀ ਹਲਕੀ ਦਾਤੀ ਹੈ, ਜਿਵੇਂ ਘਾਹ ਘੂਹ ਵੱਢਣ ਨੂੰ, ਉਹ ਹਲਕੀ ਦਾਤੀਆਂ ਤੋਂ ਕਾਫੀ ਪ੍ਰਕਾਰ ਦੀ ਦਾਤੀ ਹੈ ਜੀ, ਤਿੰਨ ਚਾਰ ਪ੍ਰਕਾਰ ਦੀ ਦਾਤੀ ਹੁੰਦੀ ਹੈ।
ਹੂੰ ਹੂੰ ਸਾਰਾ ਸੈਟਅਪ ਲਗਾਇਆ ਹੋਇਆ, ਥੋੜਾ ਸਮਝਾਓਗੇ ਇਹਦੇ ਬਾਰੇ ਵੀ ਅਹ, ਕਿੱਦਾਂ ਕਿੱਦਾਂ ਕੀ ਕੀ ਹੈ ਜੀ? ਇਹ ਪਹਿਲੀ ਮਸ਼ੀਨ ਪਹਿਲੀ ਮਸ਼ੀਨ ਕਾਹਦੀ ਹੈ?
ਇਹ ਤਾਂ ਪ੍ਰੈਸ ਆ ਜੀ, ਜਿਵੇਂ ਆਹ ਗਲੀਆਂ ਕੱਢਣ ਨੂੰ ਬਲੇਡ ਦੇ ਵਿੱਚ, ਪਟੇ ਦੇ ਵਿੱਚ ਜੀ, ਇਹਦੇ ਨਾਲ ਆਪਾਂ ਗਲੀਆਂ ਕੱਢਦੇ ਆ ਜੀ ਪ੍ਰੈਸ ਨਾਲ ਜੀ ਅਸੀਂ।
ਠੀਕ ਹੈ, ਠੀਕ ਹੈ।
ਹਾਂਜੀ, ਤਿੱਖੀ ਕਰਦੇ ਆ ਫਿਰ ਅਸੀਂ ਇਹ ਤੇ ਦਾਤੀ ਪਹਿਲਾਂ।
ਇਹਦੇ ਉੱਤੇ ਤਿੱਖੀ ਕੀਤੀ ਜਾਂਦੀ ਹੈ।
ਹਾਂਜੀ, ਤਿੱਖੀ ਕਰਕੇ, ਜਿਵੇਂ ਆਹ ਤਿੱਖੀਆਂ ਕੀਤੀਆਂ ਹੋਈਆਂ ਐਂ ਤਿੱਖੀਆਂ ਕਰਕੇ ਜੀ, ਤੇ ਉਦੋਂ ਬਾਅਦ ਇੱਧਰ ਫਿਰ ਆਹ ਕਟਰ ਲੱਗਿਆ ਹੋਇਆ ਜੀ, ਇਹ ਤੇ ਫਿਰ ਦੰਦੇ ਕੱਢਦੇ ਆ।
ਠੀਕ ਹੈ, ਠੀਕ ਹੈ। ਫਿਰ ਤੇ ਆਹ ਅ, ਆਰੇ ਵਾਲੇ ਬਲੇਡ ਵੀ ਜਿਹੜੇ ਤਿੱਖੇ ਕੀਤੇ ਹੋਏ ਨੇ ਇਹ?
ਹਾਂਜੀ, ਇਹ ਆਰਾ ਜੀ ਲੱਕੜ ਵੱਢਣ ਵਾਲਾ ਜੀ ਆਪਣਾ, ਇਹ ਵੀ ਆਪ ਹੀ ਤਿਆਰ ਕਰਦੇ ਆ ਜੀ ਉਰੇ।
ਠੀਕ ਹੈ। ਸਤਿ ਸ਼੍ਰੀ ਅਕਾਲ, punjabi lok channel ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਪ੍ਰਕਾਸ਼ ਸ਼ਰਮਾ ਸਵਾਗਤ ਕਰਦਾ। ਇੱਕੀਵੀਂ ਸਦੀ ਚੱਲ ਰਹੀ ਹੈ ਤੇ ਜਿਹੜਾ ਯੁੱਗ ਹੈ ਉਹ ਬਦਲ ਗਿਆ ਹੈ ਤੇ ਹੱਥੀਂ ਕੰਮ ਕਰਨ ਦੀ ਜਗ੍ਹਾ ਹੁਣ ਮਸ਼ੀਨਾਂ ਨੇ ਲੈ ਲਈ ਹੈ। ਕਿਤੇ ਨਾ ਕਿਤੇ ਦੇਸ਼ ਤਰੱਕੀ ਵੀ ਕਰ ਰਿਹਾ ਹੈ, ਪਰ ਪੁਰਾਣਾ ਜਿਹੜਾ ਸੱਭਿਆਚਾਰ ਹੈ, ਵਿਰਸਾ ਹੈ ਆਪਣਾ ਹੱਥੀਂ ਕੰਮ ਕਰਨ ਦਾ, ਉਸ ਤੋਂ ਕਿਤੇ ਨਾ ਕਿਤੇ ਲੋਕ ਜਿਹੜੇ ਉਹ ਦੂਰ ਹੋ ਰਹੇ ਨੇ।
ਅੱਜ ਪਹੁੰਚੇ ਹਾਂ ਸ਼ਹਿਰ ਅਹਿਮਦਗੜ੍ਹ ਦੇ ਵਿੱਚ। ਅਹਿਮਦਗੜ੍ਹ ਸ਼ਹਿਰ ਦੀ ਖਾਸੀਅਤ ਹੈ ਕਿ ਇੱਥੇ ਦੇ ਲੋਕ ਨੇ ਜਿਹੜੇ ਉਹ ਬਹੁਤ ਮਿਠਾ- ਮਿਠਾਸ ਦੇ ਨਾਲ ਕਹਿ ਦਈਏ ਵੀ ਅ, ਆਮ ਲੋਕਾਂ ਦੇ ਨਾਲ ਗੱਲਬਾਤ ਕਰਨੇ, ਉਹਨਾਂ ਦੇ ਗੱਲਬਾਤ ਕਰਨ ਦਾ ਤਰੀਕਾ ਕਹਿ ਲਈਏ, ਮਹਾਜਨ ਲੋਕਾਂ ਦਾ ਸ਼ਹਿਰ ਹੈ ਇਹ। ਤੇ ਇਸ ਸ਼ਹਿਰ ਦੀ ਇੱਕ ਹੋਰ ਖਾਸੀਅਤ ਹੈ ਵੀ ਜਿਹੜੇ ਲੀਡਰ ਨੂੰ ਇਹ ਥਾਪੜਾ ਦੇ ਦੇਣ ਤੇ ਉਹ ਲੀਡਰ ਕਦੇ ਹਾਰਦਾ ਨਹੀਂ, ਕਿਉਂਕਿ ਇੱਥੇ ਤਕਰੀਬਨ ਪੈਂਤੀ ਹਜ਼ਾਰ ਪਲੱਸ ਜਿਹੜੀ ਵੋਟ ਹੈ। ਪਰ ਅੱਜ ਜਿਹੜਾ ਵਿਸ਼ਾ ਹੈ ਸਾਡਾ ਉਹ ਪੁਰਾਣੇ ਸੱਭਿਆਚਾਰ ਨੂੰ ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗਾ ਕਿ ਦਿਖਾਉਣ ਜ਼ਰੂਰ। ਤੇ ਆਹ ਦਾਤੀਆਂ ਨੇ ਜੀ ਤੇ ਅਹ, ਤੰਗਲੀਆਂ ਪਈਆਂ ਨੇ ਤੇ ਕਾਫੀ ਕੁਝ ਪਿਆ ਇੱਥੇ, ਅਹ, ਹੱਥੀਂ ਕੰਮ ਕਰਨ ਵਾਲੇ ਔਜ਼ਾਰ ਨੇ। ਤੇ ਕਿਤੇ ਨਾ ਕਿਤੇ ਜਿਹੜਾ ਇਹਦਾ ਇਹਦੀ ਜਗ੍ਹਾ ਗੀ ਉਹ ਅਹ, ਮਸ਼ੀਨਾਂ ਨੇ ਲੈ ਲਈ ਹੈ ਤੇ ਹੱਥੀਂ ਕੰਮ ਕਰਨ ਵਾਲੇ ਜਿਹੜੇ ਲੋਕ ਨੇ ਹੁਣ ਤੁਹਾਨੂੰ ਬਹੁਤ ਘੱਟ ਦਿਖਣਗੇ। ਤੇ ਇੱਥੇ ਬਾਪੂ ਜੀ ਨੇ ਤਕਰੀਬਨ ਅਹ, ਕਾਫੀ ਸਮੇਂ ਤੋਂ ਦਾਤੀਆਂ ਬਣਾਉਣ ਦਾ ਕੰਮ ਕਰਦੇ ਨੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਬੇਟੇ ਵੀ ਨੇ। ਤੇ ਪਹਿਲਾਂ ਆਪਾਂ ਬਾਪੂ ਜੀ ਨਾਲ ਗੱਲਬਾਤ ਕਰਾਂਗੇ ਜੀ। ਅਹ, ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅਹ, ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਦਵਿੰਦਰ ਸਿੰਘ ਜੀ।
ਦਵਿੰਦਰ ਸਿੰਘ।
ਹਾਂਜੀ।
ਤੇ ਅਹ, ਦੁਕਾਨ ਤੁਹਾਡੇ ਨਾਮ ਨਾਲ ਹੀ ਚੱਲ ਰਹੀ ਹੈ?
ਹਾਂਜੀ।
ਤੇ ਅ, ਬਾਪੂ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਹੋਊਗਾ ਵੀ ਤੁਹਾਡਾ ਜਿਹੜਾ ਇਹ ਕੰਮ ਹੈ ਕਿੰਨੇ ਸਾਲਾਂ ਤੋਂ ਤੁਸੀਂ ਕਰਦੇ ਆ ਰਹੇ ਹੋ?
ਲਗਭਗ ਹੀ ਪੰਜਾਹ ਸਾਲਾਂ ਤੋਂ ਕਰਦੇ ਹਾਂ।
ਪੰਜਾਹ ਸਾਲ ਹੋ ਗਏ।
ਹਾਂਜੀ।
ਤੇ ਅ, ਬਾਪੂ ਜੀ, ਅਸਲ ਦੇ ਵਿੱਚ ਅ, ਸਮਾਂ ਬਦਲ ਚੁੱਕਿਆ ਹੈ ਤੇ ਅ, ਕਿਤੇ ਨਾ ਕਿਤੇ ਅ, ਦੇਖੀਏ ਵੀ ਜਿਹੜੇ ਲੋਕ ਨੇ ਉਹ ਮਸ਼ੀਨਾਂ ਦੇ ਵੱਲ ਜਿਹੜਾ ਰੁਝਾਨ ਹੈ, ਕਿਉਂਕਿ ਸਮੇਂ ਦੀ ਘਾਟ ਹੈ ਲੋਕਾਂ ਲਈ, ਹੱਥੀਂ ਕੰਮ ਕਰਕੇ ਕੋਈ ਖੁਸ਼ ਨਹੀਂ ਹੈਗਾ। ਤੇ ਹੁਣ ਕਿਵੇਂ ਦੇਖਦੇ ਹੋ, ਕਿੰਨਾ ਕੁ ਫਰਕ ਪੈਂਦਾ ਜਿਹੜਾ ਇਹਦੇ ਤੇ?
ਫਰਕ ਤਾਂ ਪੈ ਗਿਆ, ਦਾਤੇ ਕੰਮ ਇਹ ਵਧੀਆ ਚੱਲੀ ਜਾਂਦਾ ਜੀ।
ਚੱਲਦਾ ਵਧੀਆ।
ਹੱਥ ਨਾਲ ਤੂੜੀ ਨਿਕਲੇ ਕਣਕ ਵੱਢ ਕੇ ਜੀ।
ਹਾਂਜੀ।
ਤੇ ਬਗੈਰ ਦਾਤੀ ਤੋਂ ਕਣਕ ਆ ਤੂੜੀ ਬਣਦੀ ਜੀ।
ਅੱਛਾ।
ਤੇ ਦਾਤੀ ਬਹੁਤ ਚੱਲਦੀ ਹੈ ਜੀ।
ਤੇ ਅ, ਬਾਪੂ ਜੀ, ਅਸਲ ਦੇ ਵਿੱਚ ਅ, ਦਾਤੀ ਬਣਾਉਣ ਦੇ ਲਈ ਅ, ਜਿਹੜਾ ਅ, ਸ਼ੁਰੂਆਤ ਕਿਸ ਜਗ੍ਹਾ ਤੋਂ ਹੁੰਦੀ ਹੈ? ਸਾਰਾ ਮਟੀਰੀਅਲ ਤੁਹਾਡੇ ਕੋਲੇ ਆਪਣਾ ਹੀ ਆਉਂਦਾ, ਆਪ ਤਿਆਰ ਕਰਦੇ ਹੋ?
ਆਪ ਕੱਤਿਆ ਸਾਰਾ ਮਟੀਰੀਅਲ ਜੀ।
ਠੀਕ ਹੈ।
ਤੇ ਦਾਤੀ ਬਣਦੀ ਜੀ।
ਠੀਕ ਹੈ। ਮਤਲਬ ਅ, ਸਭ ਤੋਂ ਪਹਿਲਾਂ ਜਿਵੇਂ ਇਹ ਕਹਿ ਲਈਏ ਵੀ ਇਹ ਤੁਹਾਡੀਆਂ ਤਿਆਰ ਕਰਤੀਆਂ ਇਹ?
ਹਾਂਜੀ, ਦੰਦੇ ਕੱਢਣ ਵਾਲੇ ਜੀ ਇਹਨਾਂ ਦੇ।
ਬਸ ਦੰਦੇ ਕੱਢਣ ਵਾਲੇ ਆ।
ਹਾਂਜੀ।
ਤੇ ਅ, ਸਭ ਤੋਂ ਪਹਿਲਾਂ ਜਿਹੜਾ ਹੈਂਡਲ ਹੈ ਇਹ ਕਿੱਥੇ ਬਣਦਾ ਜੀ?
ਹੈਂਡਲ ਮੰਡੀ 'ਚ ਬਣਦੇ ਆ ਰਹੇ ਤੇ।
ਠੀਕ ਹੈ।
ਪੈਟ ਬਾਹਰੋਂ ਲੈ ਕੇ ਆਉਂਦੇ ਜੀ।
ਠੀਕ ਹੈ।
ਬੜੇ ਇੱਥੋਂ ਦਾ ਤਿਆਰ ਤਿਆਰ ਕਰਦੇ ਆ ਫਿਰ।
ਠੀਕ ਹੈ। ਤੇ ਫਿਰ ਆਹ ਪੱਤੀ ਜਿਹੜੀ ਨਾਲ ਲੱਗਦੀ ਹੈ, ਬਲੇਡ, ਇਹ ਇੱਥੇ ਹੀ ਬਣਦਾ ਜੀ?
ਹਾਂਜੀ। ਇੱਥੇ ਹੀ ਬਣਦਾ ਜੀ।
ਠੀਕ ਹੈ। ਇਸ ਤੋਂ ਬਾਅਦ ਫਿਰ ਅ, ਤੁਸੀਂ ਮਾੜਾ ਜਿਹਾ ਕਰਕੇ ਦਿਖਾਓਗੇ, ਮਤਲਬ ਤੁਸੀਂ ਕੰਮ ਕਰ ਰਹੇ ਸੀ ਜਿਵੇਂ ਆਪਣਾ।
ਦਾਤੀ ਸਿੱਧੇ ਆ ਰਿਹਾ ਜੀ ਮੈਂ।
ਠੀਕ ਹੈ, ਸਿੱਧੀ ਕਰ ਰਹੇ ਹੋ?
ਹਾਂਜੀ।
ਤੇ ਇੱਥੇ ਰੱਖਣ ਦਾ ਕੀ ਹਿਸਾਬ ਕਿਤਾਬ ਹੈ? ਜਿਹੜਾ ਸਾਂਚਾ ਇਹ ਕੀ ਹੈ?
ਇਹ ਲੀਕਾਂ ਲਾਈਆਂ, ਇਹ ਲੀਕਾਂ ਲਾਈਆਂ, ਇਹ ਸਾਂਝੇ ਇੱਕ ਇੱਕ ਸਾਲ ਦਾ ਬਣੇ ਪਿੰਡ ਘੱਟ ਵੱਧ ਹੁੰਦਾ, ਸਹੀ ਹੁੰਦਾ।
ਮਤਲਬ ਆ ਜਿਹੜੇ ਨਿਸ਼ਾਨ ਲੱਗੇ ਹੋਏ ਨੇ ਵੀ ਇਹ ਇਹ ਤੋਂ ਤੁਸੀਂ ਦੇਖਣਾ ਵੀ ਕੋਈ ਗੁਣੀਏ ਚ ਕਰ ਦਿੰਦੇ ਹੋ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਇੱਕ ਸਾਈਜ਼ ਦਾ ਤੇ ਬਣੇ ਜੀ।
ਠੀਕ ਹੈ।
ਹਾਂਜੀ।
ਪਤਾ ਕਿਵੇਂ ਲੱਗਦਾ ਜੇ ਬਿੰਗੀ ਰਹਿ ਗਈ ਜੀ?
ਆ ਦੇਖੋ, ਹੁਣ ਪਿੱਛੇ ਹਟੀ ਹੋਈ ਆ, ਸਹੀ ਨੇ ਤੇ ਆਇਆ ਸਾਰੀਆਂ।
ਹਾਂਜੀ, ਠੀਕ ਹੈ।
ਆ ਦੇਖੋ, ਸਹੀ ਆ ਹੁਣ, ਹੁਣ ਸਹੀ ਆ ਗਈ।
ਤੇ ਹੁਣ ਸਹੀ ਆ ਗਈ।
ਹਾਂਜੀ
ਠੀਕ ਹੈ। ਬਾਪੂ ਕਾਫੀ ਸਾਲਾਂ ਦਾ ਤਜਰਬਾ ਬੋਲਦਾ ਹੈ ਫਿਰ।
ਹਾਂਜੀ ਹਾਂਜੀ ਬਹੁਤ ਸਾਨੂੰ ਪਚਵੰਜਾ ਸਾਲ ਦਾ ਹੋ ਗਈ, ਪੰਜਾਹ ਪਚਵੰਜਾ ਸਾਲ ਦੀ।
ਅੱਛਾ, ਤੁਹਾਡੇ ਬਜ਼ੁਰਗਾਂ ਦਾ ਕੀ ਨਾਮ ਸੀਗਾ?
ਰਣਜੀਤ ਸਿੰਘ ਜੀ।
ਰਣਜੀਤ ਸਿੰਘ।
ਹਾਂਜੀ
ਤੇ ਉਹ ਮਤਲਬ ਤੁਹਾਡੇ ਗੁਰੂ ਉਹੀ ਨੇ?
ਹਾਂਜੀ।
ਤੇ ਕਦੇ ਕੁੱਟ ਖਾਧੀ ਆ ਬਾਪੂ? ਅਸਲ ਦੇ ਵਿੱਚ ਮਤਲਬ ਦਰਸ਼ਕ ਵੀ ਕਹਿਣਗੇ ਵੀ ਕਿੱਦਾਂ ਦੀਆਂ ਗੱਲਾਂ ਕਰਦਾ, ਪਰ ਕਹਿੰਦੇ ਹੁੰਦੇ ਵੀ ਜੇ ਆਪਾਂ ਨੇ ਗੁਰੂ ਤੋਂ ਕੁਛ ਸਿੱਖਣਾ ਤੇ ਕੁੱਟ ਤਾਂ ਖਾਣੀ ਪੈਂਦੀ ਹੈ।
ਨਹੀਂ ਨਹੀਂ, ਕੁੱਟ ਨਹੀਂ ਖਾਧੀ, ਘੂਰ ਦਿੰਦੇ ਸੀਗੇ ਜੀ।
ਅੱਛਾ, ਤੇ ਫਿਰ ਇਹ ਗੁੱਸੇ ਹੋ ਕੇ ਨਹੀਂ ਭੱਜੇ ਵੀ ਮੈਂ ਨਹੀਂ ਸਿੱਖਣਾ ਇਹ ਕੰਮ ਕਰਨਾ?
ਹਾਂਜੀ। ਨਾ ਜਾਂ ਭੱਜੇ ਸੀ ਜੀ।
ਹਾਂ, ਵੀ ਕੁੱਟ ਖਾ ਲਈ ਪਰ ਸਿੱਖ ਕੇ ਅੱਜ ਰੋਜੀ ਰੋਟੀ।
ਨਹੀਂ, ਕੁੱਟਦੇ ਸੀ, ਘੂਰ ਦਿੰਦੇ ਸੀਗੇ ਜਵਾਨੀ।
ਅੱਛਾ, ਤੇ ਬਜ਼ੁਰਗਾਂ ਦੀ ਘੂਰ ਹੀ ਬਹੁਤ ਵੱਡੀ ਗੱਲ ਹੁੰਦੀ ਹੈ।
ਹਾਂਜੀ ਹਾਂਜੀ, ਘੂਰ ਬਹੁਤ ਵੱਡੀ ਹੈ।
ਠੀਕ ਹੈ। ਇਹ ਤੁਹਾਡੇ ਬੇਟਾ ਜੀ ਨੇ?
ਐ ਮੇਰਾ ਬੇਟਾ ਜੀ ਹੈ।
ਹਾਂ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਤੇ ਕੀ ਨਾਮ ਹੈ ਤੁਹਾਡਾ?
ਹਰਦੀਪ ਸਿੰਘ ਜੀ।
ਹਰਦੀਪ ਸਿੰਘ।
ਹਾਂਜੀ ਵੀਰੇ।
ਤੇ ਬਾਈ ਜੀ, ਤੁਹਾਡੇ ਬਜ਼ੁਰਗਾਂ ਨੂੰ ਕਿੰਨਾ ਕੁ ਸਮਾਂ ਹੋ ਗਿਆ? ਕਿਉਂਕਿ ਤੁਸੀਂ ਨੌਜਵਾਨ ਹੋ ਤੇ ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਕਹਿੰਦੇ ਨੇ ਵੀ ਇਦਾਂ ਦੇ ਕੰਮ ਕਰਕੇ ਖੁਸ਼ ਨਹੀਂ, ਤੁਹਾਨੂੰ ਕਿਵੇਂ ਲੱਗਦਾ ਵੀ ਇਹ ਕੰਮ ਜਿਹੜਾ ਕਰਦੇ ਹੋ ਸੰਤੁਸ਼ਟੀ ਮਿਲਦੀ ਹੈ ਮਨ ਨੂੰ?
ਹਾਂਜੀ ਵੀਰੇ। ਹਾਂਜੀ ਬਿਲਕੁਲ ਜੀ, ਪੀੜ੍ਹੀ ਦਰ ਪੀੜ੍ਹੀ ਕੰਮ ਆ ਸਾਹਮਣਾ ਬਾਈ, ਤਾਂ ਵਧੀਆ ਲੱਗਦਾ ਜੀ।
ਹੂੰ ਹੂੰ
ਅਤੇ ਸ਼ੁਰੂ ਤੋਂ ਲੱਗੇ ਹੋਏ ਆ, ਮਨ ਲੱਗਦਾ ਕੰਮ ਦੇ ਵਿੱਚ ਵੱਧ ਇਹਦੇ ਵਿੱਚ, ਤਾਂ ਕਰੀ ਜਾਂਦੇ ਵਧੀਆ ਕੰਮ।
ਹੂੰ ਹੂੰ ਤੇ ਉਮਰ ਕਿੰਨੇ ਸਾਲ ਦੀ ਹੈ ਤੁਹਾਡੀ?
ਮੇਰੀ ਬੱਤੀ ਸਾਲ ਦੀ ਉਮਰ ਹੈ ਜੀ।
ਬੱਤੀ ਸਾਲ ਦੀ ਹੋ ਗਈ।
ਹਾਂਜੀ।
ਤੇ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ ਹੋ ਗਏ ਜੀ ਘੱਟੋ ਘੱਟ ਜੀ ਸਤਾਈ ਅਠਾਈ ਸਾਲ ਤਾਂ ਹੋ ਗਏ ਜੀ, ਪੱਚੀ ਕੁ ਸਾਲ ਜੀ।
ਸਤਾਈ ਅਠਾਈ ਸਾਲ, ਪੱਚੀ ਕੁ ਸਾਲ।
ਹਾਂਜੀ, ਕੰਮ ਦੁਕਾਨ 'ਤੇ ਆਏ ਨੂੰ।
ਤੇ ਮਤਲਬ ਛੋਟੇ ਹੁੰਦੇ ਬੱਚੇ ਦੇ ਹੱਥ 'ਚ ਹੀ ਹਥੌੜਾ ਆ ਗਿਆ ਸੀ।
ਨਹੀਂ, ਹੁਣ ਆਪਦਾ ਘਰ ਦਾ ਕੰਮ ਆ ਜੀ, ਦੇਖ ਦੇਖ ਕੇ ਲੱਗ ਹੀ ਜਾਂਦੇ ਆ ਜੀ, ਸਿੱਖੀ ਜਾਂਦੇ ਆ।
ਹੂੰ ਹੂੰ ਤੇ ਮਤਲਬ ਜਿਹੜਾ ਇਹ ਸਾਰਾ ਦਾਤੀ ਤਿਆਰ ਹੋ ਕੇ ਤੇ ਦਾਤੀ ਇਹ ਪੂਰੇ ਇੰਡੀਆ ਦੇ ਵਿੱਚ ਜਾਂਦੀ ਹੈ ਜਾਂ ਕਿੱਥੇ ਕਿੱਥੇ ਜਾਂਦੀ ਹੈ ਤੁਹਾਡੀ ਦਾਤੀ?
ਹਾਂਜੀ। ਹਾਂਜੀ। ਲਗਭਗ ਦਾਤੀ ਸਾਰੇ ਪਾਸੇ ਹੀ ਜਾਂਦੀ ਹੈ ਜੀ ਆਪਣੀ, ਜਿੰਨੇ ਜਿੱਥੇ ਦੇ ਲੋੜ ਆ, ਮੇਨ ਗਾੜੀ ਇਹੀ ਆ, ਉਰੇ ਸਾਰੇ ਵਪਾਰੀ ਆਉਂਦੇ ਆ, ਦਾਤੀ ਲੈ ਜਾਂਦੇ ਜਿੱਥੇ ਜਿੱਥੇ ਲੋੜ।
ਠੀਕ ਹੈ। ਅੱਛਾ, ਕਹਿਣ ਗੱਲਾਂ ਬਹੁਤ ਸੁਣੀਆਂ ਨੇ, ਬਜ਼ੁਰਗਾਂ ਤੋਂ ਵੀ ਸੁਣਦੇ ਸੀ ਵੀ ਦਾਤੀਆਂ ਦਾ ਗੜ੍ਹ ਤਾਂ ਹੈ ਹੀ ਹੈ।
ਹਾਂਜੀ।
ਕਹਿੰਦੇ ਵੀ ਜੇ ਇੱਥੋਂ ਡੇਲੀ ਦੇ ਦਸ ਤੋਂ ਪੰਦਰਾਂ ਟਰੱਕ ਦਾਤੀਆਂ ਦੇ ਪੂਰੇ ਬਾਜ਼ਾਰ ਦੇ ਵਿੱਚੋਂ ਭਰ ਲਓ ਤਾਂ ਡੇਲੀ ਇੰਨੀ ਜਾਂਦੀ ਹੈ। ਕੀ ਗੱਲ ਸੱਚ ਹੈ ਜੀ?
ਬਿਲਕੁਲ ਸੱਚ ਹੈ ਜੀ, ਜਿੰਨੇ ਮਰਜ਼ੀ ਟਰੱਕ ਭਰ ਲਓ ਜੀ ਤੁਸੀਂ, ਚਾਹੇ ਦਸ ਟਰੱਕ ਰੋਜ਼ ਦੇ ਭਰ ਲਓ, ਉਹ ਵੀ ਭਰੇ ਜਾਣਗੇ ਜੀ।
ਹੂੰ ਹੂੰ ਅੱਛਾ।
ਇੰਨੀ ਦਾਤੀ ਬਣਦੀ ਆ ਇੱਥੇ ਮੰਡੀ 'ਚ ਜੀ।
ਹੂੰ ਕਿੰਨੇ ਕੁ ਪਰਿਵਾਰ ਨੇ ਜਿਹੜੇ ਇੱਥੇ ਵੀ ਦਾਤੀਆਂ ਬਣਾਉਂਦੇ ਨੇ, ਇਹ ਕਿੰਨੇ ਕੁ ਪਰਿਵਾਰ ਰਹਿ ਗਏ?
ਹਾਂਜੀ। ਬਹੁਤ ਨੇ ਜੀ, ਹਜੇ ਹੈਗੇ ਨੇ, ਕਰੀ ਜਾਂਦੇ ਆ ਸਾਰੇ ਲਗਭਗ, ਮੇਨ ਕੰਮ ਹੀ ਦਾਤੀ ਦਾ ਜੀ ਸਾਡੇ ਉਰੇ।
ਠੀਕ ਹੈ,
ਹਾਂਜੀ, ਮੇਨ ਬਹੁਤ ਪਰਿਵਾ- ਪਰਿਵਾਰ ਨੇ, ਜਿਹੜੀਆਂ ਛੋਟੀਆਂ ਮੋਟੀਆਂ ਦੁਕਾਨਾਂ ਸਭ ਦਾਤੀ ਦਾ ਕੰਮ ਕਰਦੇ।
ਠੀਕ ਹੈ।
ਹਾਂਜੀ।
ਤੇ ਇਹ ਦਾਤੀ ਫਿਰ ਖਾਸ ਕਰਕੇ ਇਹਨਾਂ ਦੀ ਕੁਆਲਿਟੀ ਹੁੰਦੀ ਹੈ ਵੀ ਇੱਕੋ ਹੀ ਕਿਸਮ ਬਣਾਈ ਜਾਂਦੀ ਹੈ?
ਨਹੀਂ ਨਹੀਂ, ਦਾਤੀ ਦੀ ਕੁਆਲਿਟੀ ਉਹ ਤਾਂ ਹਲਕੀ ਹੁੰਦੀ ਹੈ ਜੀ।
ਹੈ।
ਇਹ ਹੁਣ ਸਾਰਿਆਂ ਨਾਲੋਂ ਹੈਵੀ ਦਾਤੀ ਆ ਜੀ।
ਠੀਕ ਹੈ।
ਇਹਦੇ ਨਾਲ ਜਿਵੇਂ ਮੋਟਾ ਕੰਮ ਕਰਨਾ, ਬਾਜਰਾ ਬੂਜਰਾ ਚਰੀ ਚਰੀ ਮੋਟਾ ਕੰਮ ਇਹ ਵੱਢਦੀ ਆ।
ਹੂੰ
ਜਿਹੜੀ ਹਲਕੀ ਦਾਤੀ ਆ, ਜਿਵੇਂ ਘਾਹ ਘੂਹ ਵੱਢਣ ਨੂੰ, ਉਹ ਹਲਕੀ ਦਾਤੀਆਂ ਤੋਂ ਕਾਫੀ ਪ੍ਰਕਾਰ ਦੀ ਦਾਤੀ ਆ ਜੀ, ਤਿੰਨ ਚਾਰ ਪ੍ਰਕਾਰ ਦੀ ਦਾਤੀ ਹੁੰਦੀ ਆ।
ਹੂੰ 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 ਅੱਛਾ, ਕਿਹਾ ਜਾਂਦਾ ਵੀ ਹੈ ਨਾ ਅ, ਜਿਹੜਾ ਬੰਦਾ ਮਿਹਨਤ ਕਰਦਾ ਵੀ ਉਹਨੂੰ ਪੂਰਾ ਮੁੱਲ ਨਹੀਂ ਮਿਲਦਾ।
ਹਾਂਜੀ।
ਅਸਲ ਦੇ ਵਿੱਚ ਤੁਹਾਡੀ ਦਾਤੀ ਸ਼ੁਰੂ ਕਿੰਨੇ ਤੋਂ ਹੁੰਦੀ ਹੈ, ਵੀ ਇੰਨੇ ਰੁਪਏ ਤੋਂ ਸ਼ੁਰੂ ਹੁੰਦੀ ਹੈ ਤੇ ਲਾਸਟ ਰੇਟ ਕੀ ਚੱਲਿਆ ਜਾਂਦਾ?
ਦਾਤੀ ਸਟਾਰਟ ਹੋ ਜਾਂਦੀ ਪੈਂਤੀ ਤੀਹ ਪੈਂਤੀ ਤੋਂ ਸਟਾਰਟ ਹੋ ਜਾਂਦੀ ਹੈ ਜੀ।
ਤੀਹ ਪੈਂਤੀ ਰੁਪਏ ਤੋਂ।
ਹਾਂਜੀ, ਤੇ ਸੱਤਰ ਰੁਪਏ ਤੱਕ ਸਟਾਰਟ ਹੁੰਦੀ ਹੈ ਜੀ। ਵਧੀਆ ਦਾਤੀ ਸੱਤਰ ਰੁਪਏ ਦੇ ਲਵੇ ਤਵੇ।
ਤੇ ਪੜਤਾ ਪੈ ਜਾਂਦਾ ਫਿਰ, ਕਿਉਂਕਿ ਮਹਿੰਗਾਈ ਦਾ ਟਾਈਮ ਹੈ ਜੇ ਦੇਖਿਆ ਜਾਵੇ ਤਾਂ।
ਬਸ ਚੱਲੀ ਜਾਂਦਾ ਜੀ।
ਹੂੰ
ਪੜਤਾ ਤਾਂ ਹੁਣ ਪਤਾ ਹੀ ਆ, ਹੁਣ ਮਹਿੰਗਾਈ ਦੇ ਹਿਸਾਬ ਨਾਲ ਜੀ।
ਅਸਲ ਦੇ ਵਿੱਚ ਕੁਆਂਟੀਟੀ ਦੇ ਵਿੱਚ ਬਣਾਉਂਦੇ ਹੋ ਤਾਂ ਤਾਂ ਕਰਕੇ ਪੜਤਾ ਪੈਂਦਾ।
ਹਾਂਜੀ ਬਿਲਕੁਲ ਜੀ, ਜੇ ਵੱਧ ਪ੍ਰੋਡਕਸ਼ਨ ਆ ਫੇਰ ਪੜਤਾ ਪੈਂਦਾ ਜੀ।
ਹੂੰ ਤੇ ਅ, ਕਿੰਨੀ ਕੁ ਦਾਤੀ ਬਣਾ ਦਿੰਦੇ ਹੋ ਰੋਜ਼ਾਨਾ ਦੀ ਹੈ ਜਿਹੜੀ?
ਹਾਂਜੀ। ਰੋਜ਼ਾਨਾ ਜੀ ਬਣੀ ਜਾਂਦੇ ਦਸ ਕੁ ਥੈਲੇ ਤਾਂ ਜੀ।
ਦਸ ਕੁ ਥੈਲਿਆਂ ਦੇ ਵਿੱਚ ਐਵਰੇਜ ਵੀ ਇੱਕ ਥੈਲੇ 'ਚ ਕਿੰਨੇ ਹੁੰਦੇ ਆ?
ਇੱਕ ਥੈਲੇ 'ਚ ਬਣ ਜਾਂਦੀ ਇੱਕ ਸੌ ਵੀਹ ਕੁ ਪੀਸ ਹੁੰਦੇ ਜੀ।
ਇੱਕ ਸੌ ਵੀਹ ਦਾਤੀਆਂ ਇੱਕ ਥੈਲੇ ਦੇ ਵਿੱਚ।
ਹਾਂਜੀ, ਇੱਕ ਥੈਲੇ ਇੱਕ ਸੌ ਵੀਹ ਪਏ।
ਤੇ ਕਿੰਨਾ ਸਮਾਂ ਲੱਗਦਾ ਇੱਕ ਸੌ ਵੀਹ ਦਾਤੀਆਂ ਨੂੰ ਬਣਾਉਣ ਤੇ?
ਇੱਕ ਸੌ ਵੀਹ ਦਾਤੀਆਂ ਲੱਗ ਜਾਂਦੇ, ਜਿਵੇਂ ਦਿਹਾੜੀ 'ਚ ਲਗਾਤਾਰ ਲੱਗੇ ਰਹੀ ਆਪਾਂ ਜੀ, ਫਿਰ ਤਾਂ ਮੰਨ ਕੇ ਚੱਲੋ ਤਿੰਨ ਚਾਰ ਘੰਟੇ 'ਚ ਤਿਆਰ ਹੋ ਜਾਂਦੀ ਹੈ ਜੀ।
ਹੂੰ ਹੂੰ ਠੀਕ ਹੈ।
ਹਾਂਜੀ।
ਅੱਛਾ ਬਾਪੂ ਜੀ, ਅਹ ਇਹਨਾਂ ਨੇ ਨਹੀਂ ਕਦੇ ਕਿਹਾ ਹੈਗਾ ਵੀ ਮੈਂ ਨਹੀਂ ਸਿੱਖਣਾ ਹੈਗਾ ਕੰਮ?
ਨਹੀਂ, ਇਹ ਕੰਮ ਵਧੀਆ ਕਰਦਾ ਜੀ।
ਠੀਕ ਹੈ। ਕਦੇ ਅਹ, ਕੰਮ ਨਾ ਕਰਨ ਵਾਸਤੇ ਘੂਰਿਆ ਬੱਚੇ ਨੂੰ ਵੀ?
ਨਾ ਜੀ, ਪੂਰਾ ਪੂਰਾ ਨਹੀਂ।
ਹੈ? ਕਈ ਵਾਰੀ ਇਹ ਹੁੰਦਾ ਵੀ ਮੈਨੂੰ ਮੇਰੇ ਬਜ਼ੁਰਗਾਂ ਨੇ ਘੂਰਿਆ, ਹੁਣ ਮੇਰਾ ਟਾਈਮ ਆ ਗਿਆ ਵੀ ਮੈਂ ਵੀ ਥੋੜਾ ਰੋਹ ਮਾਰ ਲਾਂ।
ਨਹੀਂ ਜੀ, ਘੂਰਦੇ ਜੀ ਆਪਾਂ। ਇਹ ਕੰਮ ਆਪ ਹੀ ਵਧੀਆ ਕਰੀ ਜਾਂਦਾ ਜੀ।
ਅੱਛਾ। ਅੱਛਾ, ਮਿਹਨਤੀ ਹੈ ਮੁੰਡਾ।
ਮੁੰਡਾ ਮਿਹਨਤੀ ਬਹੁਤ ਹੈ।
ਠੀਕ ਹੈ। ਤੇ ਅ, ਹੋਰ ਅ, ਬਾਪੂ ਮਤਲਬ ਅ, ਜਿਵੇਂ ਕਹਿ ਲਈਏ ਵੀ ਅ, ਦਾਤੀ ਦੇ ਉੱਤੇ ਅ, ਤੁਹਾਡੀ ਕਿੰਨੀ ਕੁ ਮਿਹਨਤ ਲੱਗਦੀ ਹੈ, ਕਿੰਨਾ ਕੁ ਸਮਾਂ ਇੱਕ ਦਾਤੀ ਦੇ ਉੱਤੇ ਲੱਗ ਜਾਂਦਾ ਹੈ ਬਣਾਉਣ ਨੂੰ?
ਤੇ ਮਿਹਨਤ ਤਾਂ ਜੀ ਕਾਫੀ ਆ ਜਾਂਦੀ ਦਾਤੀ ਦੀ।
ਹਾਂਜੀ।
ਇੱਕ ਦਾਤੀ ਦੇ ਬਸ ਦਸ ਪੰਦਰਾਂ ਮਿੰਟ ਦਾ ਬੱਚਾ।
ਲੱਗ ਜਾਂਦੇ ਆ।
ਹਾਂਜੀ।
ਠੀਕ ਹੈ। ਅੱਛਾ ਵੀਰ, ਅ, ਸਾਰਾ ਸੈਟਅਪ ਲਗਾਇਆ ਹੋਇਆ, ਥੋੜਾ ਸਮਝਾਓਗੇ ਇਹਦੇ ਬਾਰੇ ਵੀ ਅ, ਕਿੱਦਾਂ ਕਿੱਦਾਂ ਕੀ ਕੀ ਹੈ ਜੀ? ਇਹ ਪਹਿਲੀ ਮਸ਼ੀਨ ਪਹਿਲੀ ਮਸ਼ੀਨ ਕਾਹਦੀ ਹੈ?
ਇਹ ਤਾਂ ਪ੍ਰੈਸ ਆ ਜਿਵੇਂ ਆਹ ਗਲੀਆਂ ਕੱਢਣ ਨੂੰ ਬਲੇਡ ਦੇ ਵਿੱਚ, ਪਾਟੇ ਦੇ ਵਿੱਚ ਜੀ।
ਠੀਕ ਹੈ।
ਇਹਦੇ ਨਾਲ ਆਪਾਂ ਗਲੀਆਂ ਕੱਢਦੇ ਆ ਜੀ ਪ੍ਰੈਸ ਨਾਲ ਜੀ ਅਸੀਂ।
ਠੀਕ ਹੈ।
ਹਾਂਜੀ, ਹਾਰਡ ਹੁੰਦਾ ਨਾ।
ਇਸ ਹਾਂ ਠੀਕ ਹੈ।
ਹਾਂਜੀ।
ਇਸ ਤੋਂ ਬਾਅਦ?
ਇਸ ਤੋਂ ਬਾਅਦ ਜੀ ਆਸਾਨ ਆ ਜਾਂਦੀ ਹੈ ਤੇ ਧਾਰਾਂ ਲਾਉਂਦੇ ਆ ਜੀ।
ਠੀਕ ਹੈ।
ਤਿੱਖੀ ਕਰਦੇ ਆ ਫਿਰ ਅਸੀਂ ਇਹ ਤੇ ਦਾਤੀ ਪਹਿਲਾਂ।
ਇਹਦੇ ਉੱਤੇ ਤਿੱਖੀ ਕੀਤੀ ਜਾਂਦੀ ਹੈ।
ਹਾਂਜੀ, ਤਿੱਖੀ ਕਰਕੇ ਜਿਵੇਂ ਆਹ ਤਿੱਖੀਆਂ ਕੀਤੀਆਂ ਹੋਈਆਂ ਐਂ ਤਿੱਖੀਆਂ ਕਰਕੇ ਜੀ।
ਠੀਕ ਹੈ। ਠੀਕ ਹੈ।
ਤੇ ਉਦੋਂ ਬਾਅਦ ਇੱਧਰ ਫਿਰ ਆਹ ਕਟਰ ਲੱਗਿਆ ਹੋਇਆ ਜੀ, ਇਹ ਤੇ ਫਿਰ ਦੰਦੇ ਕੱਢਦੇ ਆ ਜੀ।
ਫਿਰ ਇਹਦੇ ਉੱਤੇ ਦੰਦੇ ਕੱਢਦਾ ਕਟਰ।
ਹਾਂਜੀ, ਇਹ ਤੇ ਦੰਦੇ ਕੱਢਦੇ ਆ ਜੀ। ਫਿਰ ਉਦੋਂ ਬਾਅਦ ਦੰਦੇ ਕੱਢ ਕੇ ਫਿਰ ਡੀਜ਼ਲ ਡੀਜ਼ਲ ਲਾ ਕੇ ਪੈਕਿੰਗ ਕਰ ਦਿੰਦੇ ਬਸ ਜੀ।
ਠੀਕ ਠੀਕ ਹੈ।
ਹਾਂਜੀ।
ਤੇ ਆਹ ਮਸ਼ੀਨ?
ਇਹ ਪ੍ਰੈਸ ਹੈ, ਜਿਵੇਂ ਇਹ ਆਪਣਾ ਬਲ ਪਿੱਠਾਂ ਪੁੱਠਾਂ ਕੰਨਾਂ ਨੂੰ ਬੈਂਗ ਬੁੰਗ ਪਾਉਣਾ ਪੈਂਦਾ ਜੀ, ਉਹਦੇ ਕਰਕੇ ਜੀ ਜਿਹੜਾ ਮੋਟਾ ਕੰਮ ਵਾਲਾ ਵਾ ਫਿਰ ਪ੍ਰੈਸ ਦੇ।
ਠੀਕ ਹੈ। ਆਹ ਜਿਹੜੀ ਸ਼ੇਪ ਦਿੱਤੀ ਹੋਈ ਹੈ।
ਜਿਵੇਂ ਆਹ ਗਲਾਈ ਹੈ ਜੀ, ਆਹ ਬੈਂਗ ਬੁੰਗ ਮੋੜਨੀ ਹੁੰਦੀ ਹੈ ਜੀ ਬੈਠ ਪੁੱਠ, ਇਹ ਇਹ ਤੇ ਡਾਈ ਬਣ ਕੇ ਇਹ ਤੇ ਕੰਮ ਕਰਦੇ ਪ੍ਰੈਸ ਤੇ ਜੀ।
ਹਾਂ, ਠੀਕ ਹੈ। ਮਤਲਬ ਕਿਤੇ ਬਾਹਰ ਲੈ ਕੇ ਜਾਣ ਦੀ ਲੋੜ ਨਹੀਂ ਪੈਂਦੀ, ਇਸੇ ਦੁਕਾਨ ਦੇ ਵਿੱਚ ਹੀ ਹੋ ਜਾਂਦਾ।
ਨਹੀਂ ਨਹੀਂ, ਸਾਰਾ ਪੂਰੀ, ਹਾਂਜੀ, ਸਾਰਾ ਕੁਝ ਉਰੀ ਕਰਦੇ ਆ ਜੀ, ਕਿਤੇ ਬਾਹਰ ਜਾਣ ਦੀ ਲੋੜ ਨਹੀਂ ਪੈਂਦੀ।
ਠੀਕ ਹੈ।
ਹਾਂਜੀ। ਆਹ ਬਰਮਾ ਜੀ, ਇਹ ਲੱਕੜ ਦੇ ਸੁਰਾਖ ਕੱਢਣ ਨੂੰ ਹੈਂਡਲ ਜਿਹਦੇ ਵਿੱਚ ਜੀ, ਇਹ 'ਚ ਸੁਰਾਖ ਕੱਢਣ ਨੂੰ, ਇਹ ਬਰਮੇ ਤੇ ਸੁਰਾਖ ਕੱਢਦੇ ਆ ਜੀ।
ਤੇ ਇਹ ਚੀਜ਼ ਇਹ ਚੀਜ਼ ਠੀਕ ਹੈ। ਮਾੜਾ ਜਿਹਾ, ਅ, ਕੱਢ ਕੇ ਦਿਖਾਓ, ਕਿਉਂਕਿ ਲਾਈਵ ਦੇਖਣਾ ਚਾਹੁੰਦੇ ਨੇ ਲੋਕ।
ਹਾਂਜੀ ਹਾਂਜੀ।
ਤੇ ਫਿਰ ਸਾਰਾ ਇੱਥੇ ਇਕੱਠੇ ਹੀ ਲੈ ਕੇ ਆਹੋ ਕਰਦੇ ਹੋ?
ਹਾਂਜੀ ਹਾਂਜੀ, ਸਾਰਾ ਸਮਾਨ ਉਰੀ ਫਿੱਟ ਕਰਦੇ ਜੀ ਫਿਰ ਸਾਰਾ ਇਕੱਠਾ ਕੰਪਲੀਟ ਕਰਕੇ ਜੀ।
ਅਹ ਠੀਕ ਹੈ। ਤੇ ਅਹ, ਇੱਕ ਇੱਕ ਵਾਰੀ ਦੇ ਵਿੱਚ ਕਿੰਨੇ ਕੁ ਮੁੱਠੇ ਕੱਢ ਦਿੰਦੇ ਹੋ ਫਿਰ ਇਹ?
ਇਹ ਤਾਂ ਘੰਟੇ 'ਚ ਨਿਕਲ ਜਾਂਦੇ ਆ ਜੀ, ਪੰਜ ਛੇ ਸੌ ਦੇ ਸੁਰਾਖ ਨਿਕਲ ਜਾਂਦੇ ਆ ਜੀ ਇਹਦੇ ਵਿੱਚ।
ਠੀਕ ਹੈ,
ਹਾਂਜੀ।
ਠੀਕ ਹੈ। ਇਸ ਤੋਂ ਬਾਅਦ ਤੇ ਆਹ?
ਇਹ ਵੀ ਸਾਨ ਆ ਜੀ ਛੋਟੀ ਧਾਰਾਂ ਲਾਉਣ ਨੂੰ।
ਠੀਕ ਹੈ,
ਇਹ ਲਾਈਟ ਗਈ ਜਨਰੇਟਰ ਤੇ ਫਿਰ ਇਹ ਤੇ ਧਾਰਾਂ ਲਾ ਦਿੰਦੀਆਂ ਜੀ।
ਠੀਕ ਹੈ, ਇੰਜਣ ਹੈਗਾ ਮਤਲਬ।
ਹਾਂਜੀ, ਜਨਰੇਟਰ ਤੇ ਫਿਰ ਆਹ ਮੋਟਰ ਚੱਲਦੀ ਹੈ ਛੋਟੀ ਜੀ।
ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਮਤਲਬ ਆਹ ਜਿਹੜੀਆਂ ਦਾਤੀਆਂ ਪਈਆਂ ਨੇ, ਇਹ ਬਣ ਕੇ ਤਿਆਰ, ਇਹ ਤਿਆਰ ਹੋ ਗਈ।
ਇਹ ਕੰਪਲੀਟ ਹੈ ਜੀ।
ਤੇ ਇਹ ਜਿਹੜੀ ਸਭ ਤੋਂ ਵਧੀਆ ਕੁਆਲਿਟੀ ਵਾਲੀ ਦਾਤੀ ਹੈ?
ਹਾਂਜੀ, ਇਹ ਕੰਪਲੀਟ ਦਾ। ਇਹ ਸਾਰਿਆਂ ਨਾਲੋਂ ਵਧੀਆ ਕੁਆਲਿਟੀ ਦਾ ਇਹੀ ਹੈ ਜੀ।
ਅੱਛਾ, ਤੇ ਇਹ ਕਿੰਨੇ ਦੀ ਕਿਹਾ ਸੀ ਤੁਸੀਂ?
ਹਾਂਜੀ। ਇਹ ਸੱਤਰ ਰੁਪਏ ਪੀਸ ਜੀ।
ਸੱਤਰ ਰੁਪਏ ਪੀਸ।
ਹਾਂਜੀ।
ਠੀਕ ਹੈ। ਜੇ ਕੋਈ ਵੱਧ ਕੁਆਂਟੀਟੀ ਲੈ ਕੇ ਜਾਂਦਾ ਤਾਂ ਉਹਨੂੰ ਡਿਸਕਾਊਂਟ ਵੀ ਕਰ ਦਿਓ।
ਹਾਂਜੀ, ਉਸ ਹਿਸਾਬ ਨਾਲ ਹੋ ਜੂਗਾ ਇਹ ਰੇਟ ਜੀ। ਹਾਂਜੀ।
ਠੀਕ ਹੈ। ਤੇ ਆਹ ਆਰੇ ਵਾਲੇ ਬਲੇਡ ਵੀ ਜਿਹੜੇ ਤਿੱਖੇ ਕੀਤੇ ਹੋਏ ਨੇ ਇਹ?
ਇਹ ਆ ਹਾਂਜੀ, ਇਹ ਆਰਾ ਜੀ ਲੱਕੜ ਵੱਢਣ ਵਾਲਾ ਜੀ ਆਪਣਾ। ਇਹ ਵੀ ਆਪ ਹੀ ਤਿਆਰ ਕਰਦੇ ਜੀ ਉਰੇ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਇਹ ਅ, ਲੱਕੜ ਵੱਢਣ ਦੇ ਕੰਮ ਆਉਂਦਾ ਹੈ।
ਹਾਂਜੀ, ਲੱਕੜ ਵੱਢਣ ਦੇ, ਸੁੱਕੀ ਲੱਕੜ ਵੱਢਦੇ, ਗਿੱਲੀ ਵੱਢਦੇ, ਵਧੀਆ ਵੱਢਦੀ ਹੈ ਜੀ ਲੱਕੜ।
ਠੀਕ ਹੈ। ਇਹਦੇ ਫਿਰ ਅ, ਦੰਦੇ ਕਾਫੀ ਤੇਜ਼ ਨੇਗੇ।
ਹਾਂਜੀ, ਪੂਰੇ ਤਿੱਖੇ ਆ ਜੀ।
ਤੇ ਠੀਕ ਹੈ, ਇਹ ਵੀ ਸੇਮ ਪ੍ਰੋਸੀਜਰ ਉਹੀ ਹੈ।
ਹਾਂਜੀ। ਹਾਂਜੀ, ਉੱਦਾਂ ਹੀ ਹੈ ਸਾਰਾ ਜੀ। ਇਹ ਵੀ ਉਰੀ ਤਿਆਰ ਕਰਦੇ ਆ ਸਾਰਾ ਜੀ ਅਸੀਂ ਆਪ ਹੀ।
ਠੀਕ। ਇਹਨੂੰ ਬਣਾਉਣ ਨੂੰ ਕਿੰਨਾ ਕੁ ਸਮਾਂ ਲੱਗ ਜਾਂਦਾ ਹੈ?
ਇਹਨੂੰ ਵੱਧ ਲੱਗ ਜਾਈ, ਇਹ ਦਿਹਾੜੀ 'ਚ ਡੇਢ ਸੌ ਪੀਸ ਤਿਆਰ ਹੁੰਦਾ ਮਸੇ ਜੀ ਇਹ।
ਇਹਦਾ ਇਹਦੀ ਕੀ ਕਾਸਟ ਰੱਖੀ ਹੈ ਤੁਸੀਂ?
ਇਹ ਹੈਗੇ ਜੀ ਇੱਕ ਸੌ ਦਸ ਰੁਪਏ ਦਾ ਪੀਸ ਜੀ।
ਇੱਕ ਸੌ ਦਸ ਦਾ।
ਹਾਂਜੀ।
ਠੀਕ ਹੈ। ਤੇ ਇਹ ਫਿਰ ਅ, ਮਤਲਬ ਕੁਆਂਟੀਟੀ ਦੇ ਵਿੱਚ ਹੀ ਵੇਚਦੇ ਹੋ ਜਾਂ ਕੋਈ ਸਿੰਗਲ ਵੀ ਆ ਜਾਂਦਾ ਦੇ ਦਿੰਦੇ ਹੋ?
ਹਾਂ, ਨਹੀਂ, ਸਿੰਗਲ ਵੀ ਦੇ ਦਿੰਦੇ, ਵਾਧੇ ਕੁਆਂਟੀਟੀ ਦੇ ਵਿੱਚ ਹੀ ਕੰਮ ਆ ਜੀ ਆਪਣਾ।
ਠੀਕ ਹੈ।
ਹਾਂਜੀ।
ਤੇ ਉਸ ਤੋਂ ਬਾਅਦ ਇਹ ਤੁਹਾਡਾ ਜਿਹੜਾ ਤਿਆਰ ਹੋਇਆ ਮਟੀਰੀਅਲ ਹੈ, ਤੇ ਜਿਹੜਾ ਇਹ ਬੋਰਿਆਂ ਦੇ ਵਿੱਚ ਭਰ ਕੇ ਫਿਰ ਇਹ ਅ, ਨੇੜੇ ਕੋਈ ਗੋਡਾਊਨ ਗੋਡਾਊਨ ਆ,
ਹਾਂਜੀ। ਹਾਂਜੀ, ਉਧਰ ਮਾਲ ਗੋਦਾਮ 'ਚ ਭੇਜਦੇ ਫਿਰ ਬਾਅਦ 'ਚ।
ਮਤਲਬ ਦੂਰ ਹੈ ਇੱਥੋਂ ਜਾਂ ਨੇੜੇ ਹੈ?
ਹਾਂਜੀ, ਦੂਰ ਆ ਜੀ ਥੋੜ੍ਹਾ ਜਿਹਾ।
ਠੀਕ ਹੈ। ਤੇ ਉੱਥੇ ਭੇਜ ਦਿੰਦੇ ਹੋ, ਉਦੋਂ ਬਾਅਦ ਚੋਂ ਪੈਕਿੰਗ ਹੋ ਕੇ ਬੋਰਿਆਂ ਦੇ ਉੱਤੇ ਨਾਮ ਲਿਖ ਕੇ ਫਿਰ।
ਉਹ ਤੋਂ ਬਾਅਦ ਹਾਂਜੀ ਉੱਥੇ ਭੇਜ, ਉਹ ਤੋਂ ਬਾਅਦ ਜਿਹਨੂੰ ਜਿਹਦਾ ਜਿਹਦਾ ਆਰਡਰ ਹੁੰਦਾ ਜੀ, ਅਸੀਂ ਉਹਦੇ ਕੋਲ ਮਾਲ ਪਹੁੰਚਾ ਦਈਦਾ ਜੀ ਫਿਰ।
ਠੀਕ ਹੈ।
ਹਾਂਜੀ।
ਚਲੋ, ਬਹੁਤ ਵਧੀਆ। ਮਤਲਬ ਜਿਹੜਾ ਕਹਿ ਲਈਏ ਅ, ਹੱਥੀਂ ਕਿਰਤ ਕਰ ਰਹੇ ਹੋ, ਅ, ਕਿਤੇ ਨਾ ਕਿਤੇ ਅ, ਅਜਿਹੇ ਜਿਹੜੇ ਅ, ਹੱਥੀਂ ਕੰਮ ਕਰਨ ਵਾਲੇ ਕਿਰਤੀ ਲੋਕ ਨੇ ਹਨਾ, ਤੇ ਅ, ਬਹੁਤ ਘੱਟ ਨਜ਼ਰ ਆਉਂਦੇ ਨੇ। ਪਰ ਅ, ਕਹਿ ਲਈਏ ਵੀ ਮਸ਼ੀਨਾਂ ਨੇ ਬੇਸ਼ੱਕ ਅ, ਜਗ੍ਹਾ ਲੈਣ ਦੀ ਕੋਸ਼ਿਸ਼ ਕੀਤੀ ਹੈ, ਕਿਤੇ ਨਾ ਕਿਤੇ ਐਸੇ ਬਜ਼ੁਰਗ ਬੈਠੇ ਨੇ ਹਜੇ ਵੀ ਜਿਹੜੇ ਹੱਥੀਂ ਕੰਮ ਕਰ ਰਹੇ ਨੇ ਤੇ ਆਪਣੇ ਬਜ਼ੁਰਗਾਂ ਤੋਂ ਕੰਮ ਸਿੱਖਿਆ ਜਿਨ੍ਹਾਂ ਨੇ, ਤੇ ਉਹ ਹਲੇ ਵੀ ਆਪਣੇ ਇਸ ਕੰਮ ਦੇ ਨਾਲ ਅ, ਜੁੜ ਕੇ ਜਿਹੜਾ ਆਪਣੀ ਰੋਜੀ ਰੋਟੀ ਕਮਾ ਰਹੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਬੇਸ਼ੱਕ ਮੁਲਕ ਭਰਾ- ਭਾਵੇਂ ਤਰੱਕੀਆਂ ਕਰੀ ਜਾਵੇ, ਪਰ ਅ, ਜਿਹੜਾ ਹੱਥੀਂ ਕੰਮ ਹੈ ਉਹ ਇਦਾਂ ਦੇ ਬਜ਼ੁਰਗ ਨੇ ਤੇ ਉਹਨਾਂ ਦੇ ਹੋਣਹਾਰ ਬੱਚੇ ਨੇ ਜਿਹੜੇ ਇਦਾਂ ਹੀ ਸਾਂਭ ਕੇ ਰੱਖਣਗੇ। ਤੇ ਇਸੇ ਉਮੀਦ ਦੇ ਨਾਲ ਮਿਲਦੇ ਹਾਂ ਕਿਸੇ ਹੋਰ ਅਗਲੀ ਖਾਸ ਵੀਡੀਓ ਦੇ ਨਾਲ। ਤਦ ਤੱਕ ਮੇਰੇ ਅਤੇ ਮੇਰੇ ਸਹਿਯੋਗੀ ਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।